ਪਾਸਟਰ ਬਲਜਿੰਦਰ ਨੂੰ ਅੱਜ ਮਹਿਲਾ ਰੇਪ ਕੇਸ ਦੇ ਵਿੱਚ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਆ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਮਹਿਲਾ ਨੇ ਇੱਕ ਸ਼ਿਕਾਇਤ ਦਰਜ ਕਰਵਾਈ ਸੀ ਕਿ ਪਾਸਟਰ ਬਲਜਿੰਦਰ ਨੇ ਉਸ ਦੇ ਨਾਲ ਰੇਪ ਕੀਤਾ ਗਾ।
ਮੁਕੱਦਮਾ ਬਹੁਤ ਜ਼ਿਆਦਾ ਲੰਮਾ ਚੱਲਿਆ, ਪਰ ਸਬੂਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਦਾਲਤ ਨੇ ਅੱਜ ਪਾਸਟਰ ਬਲਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਆ।
ਪਾਸਟਰ ਬਲਜਿੰਦਰ ਦੇ ਉੱਤੇ ਬਹੁਤ ਸਾਰੇ ਮੁਕੱਦਮੇ ਦਰਜ ਹੋਏ ਨੇ। ਇੱਕ ਔਰਤ ਨੂੰ ਉਹ ਕੁੱਟਦਾ ਵੀ ਨਜ਼ਰ ਆਉਂਦਾ, ਜਿਸ ਦੀ ਕਿ ਸੀਸੀਟੀਵੀ ਫੁਟੇਜ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਪਰ ਉਹਨਾਂ ਦੀ ਟੀਮ ਨੇ ਕਿਹਾ ਸੀਗਾ ਕਿ ਇਹ ਏ ਆਈ ਜਨਰੇਟਰ ਹੈਗੀ। ਪਰ ਕੁਛ ਟਾਈਮ ਬਾਅਦ 'ਚੋਂ ਉਸ ਦੀ ਦੂਸਰੀ ਫੁਟੇਜ ਵੀ ਆਈ ਸੀ, ਜਿਸ ਦੇ ਵਿੱਚ ਪਾਸਟਰ ਬਲਜਿੰਦਰ ਹੀ ਸੀ ਜੋ ਉਸ ਕੁੜੀ ਨੂੰ ਕੁੱਟ ਰਿਹਾ ਸੀਗਾ।
ਪਾਸਟਰ ਬਲਜਿੰਦਰ ਦੇ ਉੱਤੇ ਇਹ ਵੀ ਮੁਕੱਦਮਾ ਦਰਜ ਹੋਇਆ ਕਿ ਉਹ ਧੱਕੇ ਨਾਲ ਪੈਸੇ ਦੇ ਕੇ ਲੋਕਾਂ ਤੋਂ ਧਰਮ ਪਰਿਵਰਤਨ ਵੀ ਕਰਵਾਉਂਦਾ ਸੀਗਾ।
ਗੱਲਾਂ ਹੁਣ ਇਹ ਵੀ ਸਾਹਮਣੇ ਆਈਆਂ ਨੇ ਕਿ ਪਾਸਟਰ ਬਲਜਿੰਦਰ ਪੈਸੇ ਲੈ ਕੇ ਲੋਕਾਂ ਤੋਂ ਪ੍ਰੇਅਰ ਕਰਦਾ ਸੀਗਾ ਤੇ ਉਹ ਪ੍ਰੇਅਰ ਦੇ ਉਹ ਕਈ ਕਈ ਹਜ਼ਾਰ ਰੁਪਈਆ ਵੀ ਲੈਂਦਾ ਸੀਗਾ।
ਅੱਜ ਪਾਸਟਰ ਬਲਜਿੰਦਰ ਨੂੰ ਸਾਰੇ ਗੁਨਾਹਾਂ ਦੀ ਸਜ਼ਾ ਮਿਲ ਚੁੱਕੀ ਆ, ਉਸ ਨੂੰ ਉਮਰ ਕੈਦ ਹੋ ਚੁੱਕੀ ਆ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।